ਅਸੀਂ ਉੱਦਾਂ ਦੀਆਂ ਉੱਦਾਂ ਦੇ ਕੰਮ ਕਰਾਂਗੇ, ਸਾਡੀਆਂ ਸਰਕਾਰਾਂ, ਸਾਡੀਆਂ ਪੰਚਾਇਤਾਂ। ਅਸੀਂ ਜੇ ਗੱਲ ਸੁਣੋ, ਸਾਡੇ ਪਿੰਡ ਦੇ ਵਿੱਚ ਚੰਗੀ ਅਸੀਂ ਗੇਮ ਗਰਾਊਂਡਸ, ਚੰਗੀਆਂ ਚੀਜ਼ਾਂ ਲੈ ਕੇ ਆਵਾਂਗੇ, ਉਹਨਾਂ ਦੇ ਮੂਹਰੇ ਐਗਜ਼ਾਮਪਲ ਕਰਾਂਗੇ, ਇੱਕ ਦੋ ਬੱਚੇ ਤੁਹਾਡੇ ਮੈਰਿਟ ਦੇ ਵਿੱਚ ਆਉਣਗੇ, ਉਹਨਾਂ ਨੂੰ ਅਸੀਂ ਪਿੰਡ ਦੇ ਵਿੱਚ ਗੇੜਾ ਲਵਾਉਂਦੇ ਆ। ਉਹ ਕਾਰਨ ਕਿ ਅਸੀਂ ਗੇਮਸ ਕਰਾਉਣੀ ਆ, ਉਹਨਾਂ ਦਾ ਕਾਰਨ ਇੱਕ ਮੋਟੀਵੇਸ਼ਨ ਹੁੰਦੀ ਹੈ ਚੀਜ਼ ਕਾ ਤਾਂ ਕਿ ਸਾਡੇ ਬੱਚੇ ਫੋਲੋ ਕਰ ਸਕਣ। ਕਿਤੇ ਕੋਈ ਗੇਮ ਹੁੰਦੀ ਹੈ, ਸਾਡੇ ਬੱਚੇ ਨੂੰ ਅਸੀਂ ਦਿਖਾਉਣ ਵਾਸਤੇ ਲੈ ਕੇ ਜਾਂਦੇ ਹਾਂ ਤਾਂ ਕਿ ਉਹ ਦੇਖੇ ਵੀ ਉਹ ਬੱਚੇ ਵੀ ਦੇਖਦੇ ਨੇ। ਕਿਤੇ ਕੋਈ ਫੰਕਸ਼ਨ ਹੁੰਦਾ ਹੈ, ਕਿਉਂ ਕਰਾਇਆ ਜਾਂਦਾ ਹੈ? ਤਾਂ ਕਿ ਬੱਚੇ ਦੇਖ ਕੇ ਦੂਜਿਆਂ ਦੇ ਵਿੱਚ ਸਕਿੱਲ ਕਰਨ ਦੀ ਕਲਾ ਆ ਜਾਵੇ। ਅਸੀਂ ਸਾਡੇ ਬੱਚਿਆਂ ਨੂੰ ਪਹਿਲਾਂ ਹੀ ਡੀਮੋਟਿਵ ਮੋਟਿਵ ਕਰ ਦਿੰਦੇ ਆ ਵੀ ਨਹੀਂ, ਤੂੰ ਕੁਝ ਨਹੀਂ ਕਰ ਸਕਦਾ ਹੈਗਾ, ਆਹ ਨਹੀਂ ਕਰਨਾ, ਆਹ ਨਹੀਂ। ਅਸੀਂ ਇਕੱਲੇ ਬੰਧਨ ਲੈ ਕੇ ਆਉਂਦੇ ਆ। ਤੁਸੀਂ ਤੁਹਾਡੀ ਭਾਸ਼ਾ ਕਿਉਂ ਨਹੀਂ ਬਦਲਦੇ ਤੁਹਾਡੇ ਬੱਚਿਆਂ ਦੇ ਲਈ? ਆਪਦੇ ਜ਼ਿਹਨ ਦੇ ਵਿੱਚ ਇੱਕ ਤਸਵੀਰ ਬਣਾ ਕੇ ਰੱਖੋ। ਅਸੀਂ ਕਹਿੰਦੇ ਆ ਤੁਹਾਡਾ ਬੱਚਾ ਹੈ, ਉਹਨੂੰ ਅਸੀਂ ਪੁੱਛਦੇ ਹੁੰਦੇ ਹਾਂ ਵੀ ਲਾਈਫ ਦੇ ਵਿੱਚ ਕੀ ਬਣਨਾ ਹੈ, ਤੇਰਾ ਟਾਰਗੇਟ ਕੀ ਹੈ, ਉਹਨੂੰ ਪੁੱਛਿਆ ਜਾਂਦਾ ਹੈ। ਉਹਨੂੰ ਕੀ ਕਾਹ ਤੋਂ ਪੁੱਛਿਆ ਜਾਂਦਾ ਹੈ? ਉਹ ਤਾਂ ਪੁੱਛਿਆ ਜਾਂਦਾ ਹੈ ਤਾਂ ਕਿ ਉਹ ਟਾਰਗੇਟ ਤੇ ਕੰਮ ਕਰ, ਉਸੇ ਟੌਪਿਕ ਤੇ ਉਹਦੇ ਨਾਲ ਗੱਲਾਂ ਕੀਤੀਆਂ ਜਾ ਸਕਣ। ਉਹਦੇ ਜ਼ਿਹਨ ਦੇ ਵਿੱਚ ਇੱਕ ਟਾਰਗੇਟ ਬਣ ਜਾਂਦਾ ਹੈ, ਉਸੇ।